ਕੀ ਨਾਮ ਹੈ ਮੈਂ ਪ੍ਰੈਸ ਵਾਲਾ ਹਾਂ ਮੈਂ ਪ੍ਰੈਸ ਵਾਲਾ ਹਾਂ ਜੀ ਆਪਣਾ ਨਾਮ ਕੀ ਬਾਜੀ ਕੀ ਹੋਇਆ ਕੀ ਵੀਰ ਆਪਣਾ ਨਾਮ ਕੀ ਮੈਂ ਨਾਮ ਪੁੱਛ ਰਿਹਾ ਨਾਮ ਤੇ ਨਾਮ ਦੱਸ ਦੇ ਮੈਂ ਨਾਮ ਦੱਸੋ ਨਾ ਭਲੇ ਫਤਿਹ ਸਿੰਘ ਕਿੱਥੇ ਡਿਊਟੀ ਆਪਣੀ ਮੈਂ ਤੇ ਜੀ ਜਾ ਰਿਹਾ ਘਰ ਨੂੰ ਕਿੱਥੇ ਜਾ ਰਿਹਾ ਘਰ ਜਾ ਰਿਹਾ ਕਿੱਥੋਂ ਡਿਊਟੀ ਤੁਹਾਡੀ ਤੁਸੀਂ ਪੁਲਿਸੀਓ ਕਿੱਥੇ ਹੋ ਹਾਂ ਜੀ ਹਾਂ ਜੀ ਮੈਂ ਘਰ ਨੂੰ ਜਾ ਰਿਹਾ ਇਹ ਜਾ ਕੇ ਡਿਊਟੀ ਕਿੱਥੋਂ ਆ ਰਹੇ ਮੈਂ ਪੁੱਛ ਰਿਹਾ ਮੈਂ ਅਮਰਸਰ ਤੋਂ ਆ ਰਹੇ ਹਾਂ ਅਮਰਸਰ ਹਾਂ ਜੀ ਤੁਸੀਂ ਜਾਣਾ ਕਿੱਥੇ ਹੋ ਮੈਂ ਚੰਡੀਗੜ੍ਹ ਜਾਣਾ ਚੰਡੀਗੜ੍ਹ ਘਰ ਆਪਣਾ ਨਹੀਂ ਨਹੀਂ ਫਿਰ ਤੇ ਗਾਏ ਹੈ ਘਰ ਗਾਹਾਂ ਗਾਹ ਕਿਥੇ ਯਾਰ 모ਹਾਲੀ ਹੈ 모ਹਾਲੀ ਹੈ ਇਹਨਾਂ ਦੇ ਕਹਿਣਾ ਹੈ ਕਿ ਜੇ ਤੁਸੀਂ ਪਬਲਿਕ ਨੂੰ ਬਿਠਾਉਂਦੇ ਹੋ ਹਾਂ ਇੱਕ ਹੀ ਮਸਲਾ ਕੀ ਹੈ ਪੂਰਾ ਦੱਸੋ ਮੈਨੂੰ ਖੁਦ ਨਹੀਂ ਪਤਾ ਹਾਂਜੀ ਤੁਹਾਨੂੰ ਪਿੱਛਾ ਕਰ ਰਹੇ ਸਾਰੇ ਤੁਸੀਂ ਕਹਿੰਦੇ ਮੈਨੂੰ ਮਸਲਾ ਪਤਾ ਨਹੀਂ ਨਹੀਂ ਮੈਨੂੰ ਨਹੀਂ ਹੈਂ ਥੈਂਕ ਯੂ ਮੈਂ ਤੇ ਇਹਨਾਂ ਨਾਲ ਵੀ ਗੱਲ ਕਰਾਂਗਾ ਇੱਕ ਮਿੰਟ ਪਤਾ ਚੱਲ ਇਹਨਾਂ ਨਾਲ ਵੀਰ ਨਾਲ ਗੱਲ ਗੱਲ ਕਰ ਰਹੇ ਨੇ ਗੱਲ ਕਰਨੀ ਹੈ ਕਰ ਲਓ ਭਾਈ ਬੈਲਟ ਮੜ ਕੀ ਆਪਣਾ ਵੀਰ ਇਹਨਾਂ ਨਾਲ ਗੱਲ ਬੈਲਟ ਉਹ ਭਾਈ ਕੀ ਹੈ ਭਾਈ ਇਹ ਚੱਲ ਜਾਣਾ ਭਾਈ ਖਬਰ ਕੋਈ ਚਿੰਤਾ ਨਾ ਕਰੋ ਬੈਲਟ ਮਰ ਦੱਸੋ ਕੀ ਹੈ ਕੀ ਆਪਣਾ ਬੈਲਟ ਮਰ ਦੱਸੋ ਕੁਝ ਗੱਲ ਕਰ ਲਓ ਇਹਨਾਂ ਨਾਲ ਗੱਲ ਕਰ ਕੀ ਹੈ ਕੇਰੀ ਯੂਨੀਅਨ ਤੋਂ ਮੇਰਾ ਨਾਮ ਜੀ ਅਜੀਤ ਕੁਮਾਰ ਆ ਮੈਂ ਯਾਰ ਟੈਕਸੀ ਯੂਨੀਅਨ ਦਾ ਪ੍ਰਧਾਨ ਨਵੇਂ ਸ਼ਹਿਰ ਤੋਂ ਤੇ ਅਸੀਂ ਇੱਕ ਬੜੇ ਦਿਨਾਂ ਦੇ 10 ਤੋਂ 12 ਦਿਨ ਦੇ ਵਿੱਚ ਅਸੀਂ ਇੱਕ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ ਬਲਾ ਬਲਾ ਤੇ ਨਾ ਰੋਜ਼ ਇੱਥੋਂ ਕਮ ਸੇ ਕਮ 20 ਤੋਂ 22 ਗੱਡੀਆਂ ਇੱਥੋਂ ਲੰਘ ਕੇ ਜਾਣੀਆਂ ਰੋਜ਼ੀ ਨਵੇਂ ਸਾਹਿਬ ਹਾਂ ਜੀ ਨਵੇਂ ਸਾਹਿਬ ਉਹ ਸਾਡੇ ਤਾਂ ਕੰਮ ਨੂੰ ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਬੰਦੇ ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ ਸਾਡਾ ਤਾਂ ਫੇਰ ਟੈਕਸੀ ਦਾ ਕੰਮ ਅਸੀਂ ਤਾਂ 2800 3000 ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ બસ ਵਾਲੇ 130 ਰੁਪਏ ਜਾਂਦੇ 100 110 10 ਰੁਪਏ ਜਾਂਦੇ ਆ ਉਹ ਨੂੰ ਦੇਖੋ ਤੇ ਇਸ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ ਸਾਡੀਆਂ ਗੱਡੀਆਂ ਸਿਆਲ ਮਹੀਨਾ ਸੀਜ਼ਨ ਸਾਡਾ ਚੱਲਦਾ ਸਾਡੀਆਂ ਗੱਡੀਆਂ ਸਟੈਂਡਾਂ ਤੇ ਖੜੀਆਂ ਜੀ ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ ਟੈਕਸ ਭਰਦੇ ਆ ਪੈਸੰਜਰ ਟੈਕਸ ਸਾਡੀ ਇੰਸ਼ੋਰੈਂਸ ਸਭ ਤੋਂ ਮਹਿੰਗਾ ਆ ਅਸੀਂ ਚਾਹਨੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾਬਲਾ ਐਪ ਭਰ ਕੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ ਚ ਇਹ ਪਰ ਕਿ ਉਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ ਬਲਾ ਬਲਾ ਦੇ ਵਿੱਚ ਚੱਲਦੇ ਆ। ਭਾਜੀ ਇਹਨਾਂ ਸਾਰਿਆਂ ਦੇ ਚਲਾਨ ਕਢਾਓ ਤੇ ਗੱਡੀਆਂ ਬੰਦ ਕਰਾਓ। ਜੇ ਸਾਹਬ ਨਾਲ ਆਪਾਂ ਨਹੀਂ ਕੁਝ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ। ਇਹ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੀਆਂ। ਮੈਂ ਚਲਾਨ ਕਰਾਓਗੇ ਇਹਨਾਂ ਦੇ? ਚਲਾਨ ਕਰਾਵਾਂਗੇ ਜੀ ਮਲਾਜ਼ਮ ਆ ਰਹੇ ਜੀ ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ। ਚਾਹੇ ਇਹ ਵੀ ਮਲਾਜ਼ਮ ਹੈ ਜੀ ਆਪਾਂ ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ 2 ਦੋ ਮਿੰਟ ਲਿਆ ਪਰ ਇਹ ਮਲਾਜ਼ਮ ਮਲਾਜ਼ਮ ਹੋ ਕੇ ਕੰਮ ਕਰਦੇ ਆ ਤਾਂ ਕਿ ਸਾਡੇ ਇਹਨਾਂ ਨਾਲ ਇਹ ਪੂਰਾ ਮਾਮਲਾ ਪਾਜੀ ਕੀ ਹੈ ਜੇ ਜਰ ਤੂੰ ਗੱਡੀ ਆ ਕਿ ਨਮਾ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆਜੀ ਨਮਾ ਸ਼ਹਿਰ ਤੋਂ ਫਾਸਟਰ ਬੱਸ ਸਟੈਂਡ ਤੋਂ ਇਹ ਆ ਟੈਕਸੀ ਯੂਨੀਅਨ ਸਾਡੀ ਇੱਕ ਸਰਕਾਰ ਨੇ ਬਾਜੀ ਇੱਕ ਬਲਾਬਲਾ ਐਪ ਚਲਦੀ ਆ ਜਿਹਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ ਸਰਕਾਰੀ ਡਿਊਟੀਆਂ ਸਰਕਾਰੀ ਡਿਊਟੀਆਂ ਵਾਲੇ ਇਹ ਨਹੀਂ ਕੱਲੇ ਪਾਜੀ ਇਹਨਾਂ ਨੂੰ ਟਰੈਕ ਕਰਕੇ ਵੀ ਪੁਲਿਸ ਮੁਲਾਜ਼ਮ ਨਹੀਂ ਹੋਰ ਬਹੁਤ ਅਸੀਂ ਪਰਸੋਂ ਗੱਡੀ ਫੜੀ ਸੀਗੀ ਪਰ ਉਹ ਸਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ ਬੀਐਸਐਨ ਰਿਲਾਇੰਸ ਦਾ ਮੁਲਾਜ਼ਮ ਸੀ ਉਹ ਅੱਛਾ ਜੀ ਇਹ ਕੀ ਕਰਦੇ ਆ ਇਹ 2 200 100 100 ਰੁਪਏ ਨੂੰ ਬੰਦੇ ਜਿਦਾ ਹਣੀ ਨਹੀਂ ਚੰਡੀਗੜ੍ਹ ਨੂੰ ਜਾਣਾ ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ ਇਹ ਨਹੀਂ 120 ਕੇ 30 ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ ਬੱਸ ਕਿਰਾਇਆ ਦੋ ਵੀ ਥੱਲੇ ਕਿਤੋਂ ਨਮਾ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਿਰਾਇਆ ਦੋ ਵੀ ਥੱਲੇ ਅੱਛਾ ਜੀ ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ ਅਸੀਂ ਸਰਕਾਰ ਨੂੰ ਪੈਸੰਜਰ ਟੈਕਸ ਰੋਡ ਟੈਕਸ ਸਾਰਾ ਕੁਝ ਹਰ ਇੱਕ ਚੀਜ਼ ਪਰਮਟ ਯਾਰਾ ਕੁਝ ਝੋਰ ਝਾ ਦੇ ਕੇ ਅਸੀਂ ਬੇਲੇ ਖੜੇ ਆ ਭਾਜੀ ਔਰ ਇਦਾਂ ਤੁਰਿਆ ਜਲੰਧਰ ਤੋਂ ਸਵਾਰੇ ਬੰਦਾ ਚੱਕਣ ਲੱਗਿਓ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ ਔਰ 120 ਰੁਪਏ 10 ਰੁਪਏ ਅੱਗੇ ਜਾਣਾ ਕਹਿੰਦੇ ਚੰਡੀਗੜ੍ਹ ਕਿ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆਂ ਭਾਜੀ ਤੁਹਾਡੇ ਮਲਾਜ਼ਮਾਂ ਦੇ 70 70 ਦਰਖਾਸਤ ਤੁਹਾਡੀਆਂ ਯਾਰ ਤੁਹਾਨੂੰ ਉਹਨਾਂ ਰੱਜ ਨਹੀਂ ਆਉਂਦਾ ਤੁਹਾਨੂੰ ਸਾਦੋਸਰ ਕੀ ਰੱਜ ਜਾਊਗਾ ਫਿਰ ਹੁਣ ਤਾਂ ਕਟੋਰਾ ਰਹਿ ਗਿਆ ਕਟੋਰਾ ਲੈ ਕੇ ਸੜਕਾਂ ਦੇ ਮੰਗਣ ਲੱਪੋ ਤੂੰ ਸੜਕਾਂ ਦੇ ਬੜੇ ਸਰਦਾਰ ਪੱਕੇ ਬਣਿਓ ਜਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ ਅਜੇ ਤੇ ਸਿਰਫ ਬਸ ਹੁਣ ਝੇਰ ਖਾਣੀ ਰਹਿ ਗਈ ਹੈ ਵੇ ਟੈਕਸੀਆਂ ਵਾਲੇ ਝੇਰ ਦੇ ਦਿਓ ਟੈਕਸੀ ਵਾਲੇ ਨੂੰ ਮੈਂ ਤੁਸੀਂ ਝੇਰ ਖਾ ਲਓ ਨਾਲੇ ਆਪਣੇ ਟੱਬਰਾਂ ਨੂੰ ਝੇਰ ਦੇ ਦਿਓ ਵੀ ਅਸੀਂ ਕੰਮ ਕਰਨਾ ਤੁਸੀਂ ਬਹਿਲੇ ਖੜ੍ਹ ਜਾਓ ਇਹ ਤੁਸੀਂ ਬੁੱਕ ਕੀਤੀ ਸੀ ਗੱਡੀ ਨੂੰ ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ ਬਲਾ ਬਲਾ ਤੋ ਬਲਾ ਬਲਾ ਤੋ ਕਿੰਨੇ ਦਾ ਚੰਡੀਗੜ੍ਹ ਜਾਣਾ ਸੀ ਚੰਡੀਗੜ੍ਹ ਜਾਣਾ ਸੀ 160 ਰੁਪਏ ਕਿੰਨੇ ਭਾਜੀ ਕਿੰਨੇ ਹੋ ਜੀ 100 110 ਰੁਪਏ ਨੂੰ 110 ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਇਹਵੇਂ ਝੇਰ ਤੋਂ ਬੱਸ ਕਰਾਇਆ ਵੀ ਨਹੀਂ ਹੈਗਾ ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ ਉਹ ਵੀ ਮੰਗ ਕੀ ਕਰਦੇ ਹੋ ਦੋਸਤੋ ਮੰਗਾਂ ਜੀ ਕੀ ਕਰਦੇ ਹੋ ਭਾਜੀ ਵੀ ਸਾਰੇ ਉਹ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ ਜਿਹੜੀ ਜਿਹੜੀ ਆਪਣੇ ਡਿਊਟੀ ਲਈ ਆ ਉਹ ਕਰੋ ਸਾਡਾ ਕੰਮ ਟੈਕਸੀਆਂ ਦਾ ਉਹ ਸਾਨੂੰ ਕਰਨ ਦਿਓ